ਲਓ ਵੀ ਮਿੱਤਰੋ, ਅੱਜ ਗੱਲ ਕਰਦੇ ਆ ਆਪਾਂ ਖੇਤੀ ਦੀ। ਹੁਣ ਸੌ ਦੇ ਵਿੱਚੋਂ ਜਿਹੜੇ ਕਿ ਨੱਬੇ ਪਰਸੈਂਟ ਲੋਕ ਆ, ਇਹ ਖੇਤੀ ਨੂੰ ਇਹ ਸੋਚਦੇ ਵੀ ਆਪਣਾ ਪਿਤਾ ਪੁਰਖੀ ਕਿੱਤਾ ਗਾ ਖੇਤੀ, ਤੇ ਆਪਾਂ ਖੇਤੀ ਕਰਦੇ ਹਾਂ, ਫਸਲ ਵੱਢਦੇ ਹਾਂ, ਫਸਲ ਵੱਢ ਕੇ ਮੰਡੀ ਦੇ ਵਿੱਚ ਸੁੱਟ ਆਂਦੀ ਤੇ ਸੁੱਟ ਕੇ ਤੇ ਚਲੋ ਵਿਹਲੇ, ਅਗਲੀ ਫਸਲ ਬੀਜਤੀ। ਪਰ ਜਿਹੜੀ ਖੇਤੀ ਆ, ਇੱਕ ਬਿਜ਼ਨਸ ਦੇ ਤੌਰ ਤੇ ਦਸ ਪਰਸੈਂਟ ਲੋਕ ਹੀ ਕਰਦੇ ਆ ਵੀ ਖੇਤੀ ਨੂੰ ਇੱਕ ਬਿਜ਼ਨਸ ਦਾ ਸਮਝਦੇ ਆ, ਨਾਲ ਹੀ ਪਿਤਾ ਪੁਰਖੀ ਕਿੱਤਾ ਸਮਝਦੇ ਆ, ਨਾਲ ਹੀ ਬਿਜ਼ਨਸ ਦੇ ਤੌਰ ਤੇ ਕਰਦੇ ਆ। ਹੁਣ ਤੁਸੀਂ ਸੋਚੋ, ਮੰਡੀ ਦੇ ਵਿੱਚ ਜਾਓਗੇ ਤਾਂ ਤੁਸੀਂ ਦੇਖੋਗੇ ਮੰਡੀ ਦੇ ਵਿੱਚ ਜਿਹੜੀਆਂ ਹੈਗੀਆਂ ਸਬਜ਼ੀਆਂ ਆਪਣਾ, ਉਹਨਾਂ ਦਾ ਰੇਟ ਕੋਈ ਸੱਤਰ ਰੁਪਏ ਕਿੱਲੋ, ਕੋਈ ਅੱਸੀ ਰੁਪਏ ਕਿੱਲੋ, ਕੋਈ ਸੌ ਰੁਪਏ ਕਿੱਲੋ ਚੱਲ ਰਿਹਾ ਹੈਗਾ, ਹੈ ਨਾ, ਸਬਜ਼ੀ ਦਾ ਰੇਟ। ਜਦੋਂ ਕਿ ਸਬਜ਼ੀ ਜਿਹੜੇ ਦਸ ਪਰਸੈਂਟ ਕਿਸਾਨ ਬੀਜਦੇ ਆ ਸਬਜ਼ੀ, ਉਹ ਮੰਡੀ ਵਿੱਚ ਲੈ ਕੇ ਜਾਂਦੇ ਆ, ਪਹਿਲਾਂ ਆੜ੍ਹਤੀਏ ਨੂੰ ਵੇਚਦੇ ਆ, ਆੜ੍ਹਤੀਆ ਅਗਾਂਹ ਹੋਰ ਵੱਡੇ ਵਪਾਰੀ ਨੂੰ ਵੇਚਦਾ, ਉਸ ਤੋਂ ਬਾਅਦ ਉਹ ਛੋਟੇ ਵਪਾਰੀਆਂ ਕੋਲੇ ਜਾਂਦੀ ਆ, ਉਸ ਤੋਂ ਬਾਅਦ ਫਿਰ ਆਪਣੇ ਵਰਗੇ ਆਮ ਲੋਕ ਹੀ ਉਹ ਸਬਜ਼ੀ ਖਰੀਦਦੇ ਆ। ਉਹ ਸਬਜ਼ੀ ਦੇ ਵਿੱਚੋਂ ਚਾਰ ਪੰਜ ਜਣੇ ਪ੍ਰੋਫਿਟ ਜਿਹੜਾ ਖਰੀਦ ਗਏ, ਵੱਟ ਗਏ, ਹੈ ਨਾ, ਉਹ ਇੱਕ ਹੋ ਗਿਆ ਬਿਜ਼ਨਸ। ਹੁਣ ਸੋਚਣ ਵਾਲੀ ਗੱਲ ਇਹ ਆ ਵੀ ਆਪਣੇ ਕਿਸਾਨ ਕਿਉਂ ਨਹੀਂ ਇਹ ਬਿਜ਼ਨਸ ਦੇ ਤੌਰ ਤੇ ਖੇਤੀ ਨੂੰ ਵਰਤਦੇ? ਹੋਰ ਬਹੁਤ ਫਸਲਾਂ, ਜਿਵੇਂ ਕਿ ਹੁਣ ਤੁਸੀਂ ਸੋਚੋਗੇ ਵੀ ਆਪਣੇ ਘਰਾਂ ਦੇ ਵਿੱਚ ਪਹਿਲਾਂ ਪਸ਼ੂ ਰੱਖੇ ਹੁੰਦੇ ਸੀ, ਕਿਸੇ ਦੇ ਤਿੰਨ ਹੁੰਦੇ ਸੀ, ਕਿਸੇ ਦੇ ਚਾਰ ਹੁੰਦੇ, ਕਿਸੇ ਦੇ ਪੰਜ ਹੁੰਦੇ ਸੀ, ਹੈ ਨਾ। ਚਲੋ ਪੱਠੇ ਪਾ ਤੇ, ਦੁੱਧ ਕਿਸੇ ਨੇ ਚਾਰ ਲੀਟਰ ਦੇ ਤਾ, ਪੰਜ ਦੇ ਤਾ, ਸੱਤ ਦੇ ਤਾ, ਜਿੰਨਾ ਵੀ ਦੇ ਤਾ, ਘਰੇ ਵਰਤ ਕੇ ਦੂਜਾ ਜਿਹੜਾ ਕਿ ਦੁੱਧ ਹੁੰਦਾ ਸੀਗਾ ਅਗਲਾ ਡੈਰੀ ਦੇ ਵਿੱਚ ਪਾ ਆਉਂਦਾ ਸੀਗਾ। ਪਰ ਹੁਣ ਸੋਚੋ, ਇਹ ਇੱਕ ਡੈਰੀ ਦੇ ਤੌਰ ਤੇ ਜਿਹੜਾ ਬਿਜ਼ਨਸ ਬਣਾ ਲਿਆ ਹੁਣ ਪਸ਼ੂਆਂ ਦਾ, ਅਗਲਾ ਡੈਰੀ ਫਾਰਮ ਖੋਲ੍ਹ ਲਿਆ, ਅਗਲਾ ਸੋਚਦਾ ਚੰਗੀ ਨਸਲ ਦਾ ਟੀਕਾ ਭਰਾਈਏ ਤਾਂ ਜੋ ਜਿਹੜਾ ਕਿ ਅੱਗੇ ਨਸਲ ਵਧੀਆ ਪੈਦਾ ਹੋਵੇ, ਜ਼ਿਆਦਾ ਪੈਦਾਵਾਰ ਦੁੱਧ ਦੀ ਹੋਵੇ, ਉਹਨੂੰ ਇੱਕ ਬਿਜ਼ਨਸ ਦੇ ਤੌਰ ਤੇ ਵਰਤਣ ਲੱਗ ਗਏ। ਉਹੀ ਗੱਲ ਆ ਖੇਤੀ ਦੀ। ਖੇਤੀ ਜੇ ਆਪਾਂ ਬਿਜ਼ਨਸ ਦੇ ਤੌਰ ਤੇ ਇਹਨੂੰ ਵਰਤਾਂਗੇ, ਇੱਕ ਤਾਂ ਫਸਲੀ ਚੱਕਰ ਚੋਂ ਨਿਕਲਾਂਗੇ ਝੋਨੇ ਕਣਕਾਂ ਦੇ, ਤੇ ਦੂਜੀ ਗੱਲ ਹੋਰ ਲੋਕਾਂ ਨੂੰ ਫਸਲ ਦੇ ਵਿੱਚੋਂ ਰੁਜ਼ਗਾਰ ਮਿਲੂਗਾ। ਹੁਣ ਸਬਜ਼ੀਆਂ ਮੰਨ ਲਓ, ਸਬਜ਼ੀਆਂ ਹੀ ਬੀਜੂਗਾ ਬੰਦਾ ਖੇਤ ਦੇ ਵਿੱਚ, ਹੈ ਨਾ, ਸਬਜ਼ੀਆਂ ਤੋੜਨ ਲਈ ਬੰਦੇ ਚਾਹੀਦੇ ਆ, ਉਹ 'ਚ ਫਾਇਦਾ ਵੀ ਹੋਊਗਾ ਦੁੱਗਣਾ ਤਿੱਗਣਾ। ਤੇ ਇਸ ਕਰਕੇ ਆਪਣੇ ਕਿਸਾਨ ਜ਼ਿਆਦਾਤਰ ਇਹਨੂੰ ਸਿਰਫ ਖੇਤੀ ਕਰਦੇ ਆ, ਵੱਢ ਕੇ ਫਸਲ ਉੱਥੇ ਮੰਡੀ ਵੇਚ ਆਉਂਦੇ ਆ ਬਸ। ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਲੋੜ ਆ ਜਿਹੜੀ ਖੇਤੀ ਆ ਵੀ ਇਹਨੂੰ ਬਿਜ਼ਨਸ ਦੇ ਤੌਰ ਤੇ ਵਰਤਿਆ ਜਾਵੇ, ਹੋਰ ਫਸਲਾਂ ਫੇਰ ਬਦਲ ਕੀਤਾ ਜਾਵੇ ਤਾਂ ਜੋ ਪ੍ਰੋਫਿਟ ਵੀ ਹੋਵੇ ਅਤੇ ਫਾਇਦਾ ਵੀ ਹੋਵੇ। ਹੁਣ ਬਹੁਤ ਦਸ ਕੁ ਪਰਸੈਂਟ ਕਿਸਾਨ ਖੇਤੀ ਨੂੰ ਇੱਕ ਬਿਜ਼ਨਸ ਦੇ ਤੌਰ ਤੇ ਵਰਤਦੇ ਆ, ਹੋਰ ਫਸਲਾਂ ਬੀਜਦੇ ਆ, ਕੋਈ ਟਮਾਟਰ ਲਾਉਂਦਾ, ਕੋਈ ਖੀਰਾ ਲਾਉਂਦਾ, ਕੋਈ ਹੋਰ ਸਬਜ਼ੀਆਂ ਬੀਜਦਾ, ਹੋਰ ਬਹੁਤ ਤਰ੍ਹਾਂ ਦੀ ਖੇਤੀ, ਫੁੱਲਾਂ ਦੀ ਖੇਤੀ ਕਰਦਾ, ਕੋਈ ਨਰਸਰੀ ਦੇ ਤੌਰ 'ਤੇ ਜਿਹੜੀ ਜ਼ਮੀਨ ਨੂੰ ਵਰਤਦਾ, ਵਿੱਚ ਪਨੀਰੀਆਂ ਪੈਦਾ ਕਰਦਾ ਗਾ, ਹੋਰ ਕਰਦਾ ਅਤੇ ਕਿੰਨਾ ਫਾਇਦਾ ਹੁੰਦਾ ਗਾ। ਇਸ ਕਰਕੇ ਆਪਾਂ ਨੂੰ ਆਪਣੇ ਦਿਮਾਗ ਨੂੰ ਬਦਲਣ ਦੀ ਵੀ ਲੋੜ ਆ ਅਤੇ ਜਿਹੜੀਆਂ ਖੇਤੀ ਫਸਲਾਂ ਇਹਨਾਂ ਨੂੰ ਬਦਲਣ ਦੀ ਲੋੜ ਆ। ਗੱਲ ਸੋਚਣ ਵਾਲੀ ਆ ਵੀ ਬਦਲਾਅ ਆਊਗਾ ਫੇਰ ਹੀ ਫਸਲਾਂ ਵਿੱਚ ਬਦਲਾਅ ਆਊਗਾ ਅਤੇ ਆਪਣੇ ਦਿਮਾਗ ਦੇ ਵਿੱਚ ਬਦਲਾਅ ਆਊਗਾ।